ਨੂੰ ਰੱਬ ਨੇ ਫੰਗ ਲਾਏ, ਉੱਡਣ ਵਾਸਤੇ ਖੰਭ ਲਾਏ। ਇਹ ਤੁਸੀਂ ਗੂਗਲ ਕਰ ਸਕਦੇ ਹੋ, ਇਹ ਸੋਲਾਂ ਸੌ ਕਿਲੋਮੀਟਰ ਵੀ ਇੱਕ ਦਿਨ 'ਚ ਸਫ਼ਰ ਤੈਅ ਕਰ, ਬਾਰਾਂ ਤੋਂ ਚੌਦਾਂ ਘੰਟੇ ਇਹਨਾਂ ਲਈ ਆਮ ਗੱਲ ਹੈ ਜੀ। ਦੂਸਰੀ ਗੱਲ, ਅਸੀਂ ਇਹਨਾਂ ਨੂੰ ਜੀ ਕੋਈ ਐਂ ਥੋੜੀ ਹੈ ਵੀ ਥੱਲੇ ਕੋਈ ਵੀ ਕਰਦੇ ਆ ਵੀ ਉੱਡੋ, ਜਿੰਨਾ ਜੀ ਕਰਦਾ, ਚਾਹੇ ਪੰਜ ਮਿੰਟ ਉੱਡਣ, ਚਾਹੇ ਪੰਜ ਘੰਟੇ ਉੱਡਣ ਜੀ। ਇਹ ਬਰੀਡ ਹੀ ਐਵੇਂ ਦੀ ਬਣੀ ਹੈ ਵੀ ਜਿੱਥੇ ਛੱਡ ਤੇ ਉੱਥੇ ਹੀ ਬੈਠਦੇ ਜੀ। ਜੇ ਕੋਈ ਅਸੀਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹੋਏ ਤਾਂ ਘਰੀ ਨਾ ਜੀ ਆਉਣ। ਫਿਰ ਜਿਹੜਾ ਮਹਿਕਮਾ ਐਨੀਮਲ ਹਸਬੈਂਡਰੀ ਬੋਰਡ ਤੇ ਐਨੀਮਲ ਵੈਲਫੇਅਰ ਬੋਰਡ, ਉਹਨਾਂ ਨੇ ਡੀਸੀ ਸਾਹਿਬਾਂ ਨੂੰ ਲੈਟਰ ਕੱਢਤੀ ਜੀ ਕਿ ਇਹ ਕਬੂਤਰਬਾਜ਼ੀਆਂ ਗੈਰ ਕਾਨੂੰਨੀ ਹੈ, ਇਹ ਪੇਟਾ ਦੇ ਕਹਿਣ ਤੇ। ਉਹ ਜੀ ਇੱਕ ਪ੍ਰਾਈਵੇਟ ਸੰਸਥਾ ਪੇਟਾ, ਪੇਟਾ ਇੰਡੀਆ ਦੇ ਨਾਮ ਤੋਂ, ਵਰਲਡ ਦੇ ਵਿੱਚ ਕਈ ਦੇਸ਼ਾਂ ਦੇ ਵਿੱਚ ਉਹ ਬੈਨ ਹੈ। ਉਹ ਕੋਈ ਨਾ ਤਾਂ ਅਦਾਲਤ ਹੈ ਜੀ, ਨਾ ਹੀ ਕੋਈ ਸੁਪਰੀਮੋ ਹੈ ਵੀ ਜਿਹੜਾ ਉਹ ਆਪਾਂ ਨੂੰ ਮਤਲਬ ਸੁਣਾ ਦੇ ਫੈਸਲਾ ਤੇ ਉਹੀ ਮੰਨਿਆ ਜਾਵੇ।
ਕੋਈ ਨਸ਼ੇ ਵਗੈਰਾ ਦੇ ਕੇ ਉਡਾਏ ਜਾਂਦੇ ਆ। ਕਈ ਕਬੂਤਰ ਤਾਂ ਇਦਾਂ ਹੁੰਦੇ ਆ ਕਿ ਕਹਿੰਦੇ ਉੜਦੇ ਉੜਦੇ ਮਰ ਵੀ ਜਾਂਦੇ ਆ, ਡਿੱਗ ਪੈਂਦੇ ਆ।
ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ, ਕਿਤੇ ਵੀ ਬਾਜੀ ਜਿਹੜੀ ਕੋਈ ਕੰਪੀਟੀਸ਼ਨ ਚੱਲ ਰਿਹਾ, ਉੱਥੇ ਰੈਂਡਮਲੀ ਦੇਖੋ, ਪੁਲਿਸ ਹੈ ਜੀ, ਸੋਰਸ ਹੈ ਸਰਕਾਰ ਕੋਲ ਕਿੰਨੇ, ਜਿੱਥੇ ਮਰਜ਼ੀ ਚੈੱਕ ਕਰ ਲੈਣ ਜੇ ਕੋਈ ਨਸ਼ੇ ਵਗੈਰਾ ਦਿੰਦਾ ਹੋਵੇ ਜੀ। ਪੇਟਾ ਦਾ ਜੀ ਹੈਗਾ ਕੋਈ ਕਰੂਲਟੀ ਰਿਸਪੌਂਸ ਕੋਆਰਡੀਨੇਟਰ, ਉਹ ਗੱਲ ਕਰ ਰਿਹਾ ਜੀ ਵੀ ਇਹ ਫੀਮ ਦੇ ਜਾਂਦੇ ਆ। ਮੈਂ ਦਾਅਵੇ ਨਾਲ ਕਹਿੰਦਾ ਜੀ, ਉਹਦੀ ਫੀਮ, ਉਹਦਾ ਕਬੂਤਰ ਫੀਮ ਦੇਣ ਤੋਂ ਬਾਅਦ ਜੇ ਕਬੂਤਰ ਪੰਜ ਮਿੰਟ ਵੀ ਜਿਉਂਦਾ ਰਹੇ ਜੀ, ਇਹ ਬਿਨਾਂ ਗੱਲ ਤੋਂ ਜੀ ਬਲੇਮ ਗੇਮ ਚੱਲ ਰਹੀ ਹੈ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਤੇ ਇੱਥੇ ਕਬੂਤਰਾਂ ਨੂੰ ਫੀਮ ਕਿਵੇਂ ਆਜੂ ਜੀ? ਸਰਕਾਰ ਤਾਂ ਇੰਨੀ ਸਖਤ ਨਸ਼ੇ ਦੇ ਵਿਰੁੱਧ ਆ ਤੇ ਉਹ ਪੇਟਾ ਵਾਲੇ ਕਹਿੰਦੇ ਕਿ ਪੰਜਾਬ ਦਾ ਕਬੂਤਰਾਂ ਨੂੰ ਫੀਮ ਦਿੱਤੀ ਜਾ ਰਹੀ ਹੈ।
ਫੀਮ ਤਾਂ ਮਤਲਬ ਬੰਦਿਆਂ ਨੂੰ ਨਹੀਂ ਮਿਲਦੀ।
ਬੰਦਿਆਂ ਨੂੰ ਨਹੀਂ ਮਿਲਦੀ ਪੰਜਾਬ 'ਚ ਤਾਂ।
ਕੀ ਕਬੂਤਰਾਂ ਦੇ ਲਈ ਜਾਂ ਪੰਛੀਆਂ ਦੇ ਲਈ ਕੋਈ ਕਾਨੂੰਨ ਹੈ ਕਿ ਉਹਨਾਂ ਨੂੰ ਉਡਾ ਨਹੀਂ ਸਕਦੇ ਜਾਂ ਇੰਨਾ ਜ਼ਿਆਦਾ ਨਹੀਂ ਉਡਾ ਸਕਦੇ, ਕੋਈ ਇਦਾਂ ਦੀ ਗੱਲ?
ਪੰਛੀ ਰੱਖਣ ਤੇ ਪੰਛੀਆਂ ਨੂੰ ਉਡਾਉਣ ਬਾਰੇ ਕਿਤੇ ਵੀ ਕਾਨੂੰਨ ਦੇ ਵਿੱਚ ਇਹ ਰੋਕ ਹੈ ਨਹੀਂ ਗੀ। ਰੋਕ ਹੈ ਸਿਰਫ ਇੱਕ ਚੀਜ਼ ਦੀ ਹੈ, ਜੋ ਇਹਨਾਂ ਨੂੰ ਗੈਂਬਲਿੰਗ ਨਾਲ ਜੋੜਿਆ ਜਾਂਦਾ। ਜਿੱਥੇ ਕੋਈ ਵੀ ਆਪਾਂ ਕੋਈ ਸੱਟੇਬਾਜ਼ੀ ਦਾ ਕੰਮ, ਕੋਈ ਆਪਾਂ ਪੈਸੇ ਨਾਲ ਰਿਲੇਟਡ ਕੰਮ ਨਹੀਂ ਕਰ ਸਕਦੇਗੇ ਆਪਾਂ ਕਿਸੇ ਵੀ ਪਸ਼ੂ ਪੰਛੀਆਂ ਨਾਲ। ਇਨਾਮ ਦੀ ਕੋਈ ਰੋਕ ਨਹੀਂ ਕਿਸੇ ਵੀ ਐਕਟ ਦੇ ਵਿੱਚ। ਜਿਹੜੇ ਲੈਟਰ ਇਸ਼ੂ ਕਰਨ ਵਾਲੇ, ਉਹ ਪਹਿਲਾਂ ਇਹ ਤਾਂ ਪੜ੍ਹ ਲੈਣ ਜੋ ਐਕਟ ਹੈ, ਜਿਸ ਐਕਟ ਦਾ ਹਵਾਲਾ ਦਿੰਦੇ ਨੇ, ਪ੍ਰੀਵੈਂਸ਼ਨ ਆਫ ਕਰੂਅਲਟੀ ਐਕਟ ਹੈਗਾ, ਵਾਈਲਡ ਲਾਈਫ ਐਕਟ ਹੈਗਾ, ਜੋ ਜੀਵ ਜੰਤੂਆਂ ਪੰਛੀਆਂ ਨਾਲ ਜੁੜਿਆ ਹੋਇਆ। ਕੀ ਕਬੂਤਰ ਨੇ ਇਹ ਡੋਮੈਸਟਿਕ ਐਨੀਮਲ ਹੈ ਜਾਂ ਵਾਈਲਡ ਐਨੀਮਲ ਹੈਗਾ ਇਹ? ਸਾਡੀ ਰਿਟ ਪਟੀਸ਼ਨ ਤਿਆਰ ਹੈ। ਹੁਣ ਤਾਂ ਅਸੀਂ ਇੱਕ ਵਾਰ ਤਾਂ ਅਸੀਂ ਡਾਇਰੈਕਟਰ ਪਸ਼ੂ ਪਾਲਣ ਨੂੰ ਪਾਰਟੀ ਬਣਾ ਕੇ, ਪੇਟਾ ਨੂੰ ਪਾਰਟੀ ਬਣਾ ਕੇ, ਪੰਜਾਬ ਸਰਕਾਰ ਨੂੰ ਪਾਰਟੀ ਬਣਾ ਕੇ ਅਸੀਂ ਰਿਟ ਫਾਈਲ ਕਰਾਂਗੇ। ਜੇ ਇਸ ਤੋਂ ਬਾਅਦ ਵੀ ਕੋਈ ਨਜਾਇਜ਼ ਧੱਕੇਸ਼ਾਹੀ ਚੱਲੀ ਤਾਂ ਅਸੀਂ ਬਾਈ ਨੇਮ ਪਰਸਨਲੀ ਵੀ ਰਿਟ ਫਾਈਲ ਕਰਾਂਗੇ।
ਜਿਹੜੇ ਉਹ ਪੇਟਾ ਦੇ ਲੀਗਲ ਐਡਵਾਈਜ਼ਰ, ਤੁਸੀਂ ਲਿੰਕ ਵੀ ਦਿਖਾਏ ਉਹਨਾਂ ਦਾ, ਉਹਨਾਂ ਨੂੰ ਨੌਲੇਜ ਹੀ ਹੈ ਨਹੀਂ ਕਿ ਇਹ ਕੀ ਚੀਜ਼ ਹੈ ਜੀ। ਉਹ ਜਿਹੜੇ ਆ ਗਲੀਆਂ ਦੇ ਵਿੱਚ ਆਪਣੇ ਕਹਾ ਗੋਲੇ ਕਬੂਤਰ ਹੈ, ਉਹਨਾਂ ਦਾ ਵੇਰਵਾ ਦੇ ਰਿਹਾ ਵੀ ਇੱਧਰ ਉੱਡ ਕੇ ਇੱਧਰ ਬਹਿ ਜਾਂਦੇ ਆ। ਇਹ ਜਿਹੜੇ ਚੀਨੇ ਕਬੂਤਰ ਕਹਿੰਦੇ ਜਿਨ੍ਹਾਂ ਨੂੰ ਆਪਾਂ ਵਾਈਟ।